ਹਾਂਜੀ, ਸਤਿ ਸ੍ਰੀ ਅਕਾਲ ਜੀ। ਲੋ ਜੀ, ਆਪਾਂ ਆ ਗਏ ਇੱਕ ਹੋਰ ਵਿਆਹ 'ਚ ਤੇ ਅੱਜ ਸੱਤ ਤਰੀਕ ਹੋ ਗਈ ਜੀ ਤੇ ਗੱਡੀ ਲਾਤੀ ਆਪਾਂ ਪਾਰਕਿੰਗ 'ਚ ਤੇ ਘਰ ਦੇ ਲੰਘ ਗਏ ਆਪਣੇ ਅੱਗੇ ਤੇ ਮਿਲਾਉਂਦੇ ਆ ਤੁਹਾਨੂੰ ਬਾਅਦ 'ਚ ਨਾਲੇ ਘਰਦਿਆਂ ਨਾਲ। ਤੇ ਵਿੰਟੇਜ ਪੈਲਸ ਆ ਜੀ ਇਹ, ਤੇ ਇਹ ਪੈਲਸ ਪੈ ਜਾਂਦਾ ਜੀ ਆਪਣਾ ਦੂਮਛੇੜੀ ਦੇ ਕੋਲ। ਦੂਮਛੇੜੀ ਦੇ ਉਰੇ ਰਹਿ ਜਾਂਦਾ ਥੋੜ੍ਹਾ ਜਿਹਾ ਕਿਲੋਮੀਟਰ ਆਪਣੇ ਮੋਰਿੰਡੇ ਰੋਡ ਤੋਂ। ਮੋਰਿੰਡੇ ਤੋਂ ਜਿਹੜੀ ਸੜਕ ਆਪਣੀ ਫਤਿਹਗੜ੍ਹ ਸਾਹਿਬ ਨੂੰ ਜਾਂਦੀ ਹੈ, ਉਹਦੇ ਰੋਡ ਉਹ ਰੋਡ 'ਤੇ ਪੈ ਜਾਂਦਾ ਜੀ ਇਹ, ਸਰਹੰਦ ਰੋਡ 'ਤੇ, ਮੇਰਾ ਫਤਿਹਗੜ੍ਹ ਸਾਹਿਬ ਰੋਡ 'ਤੇ। ਅਤੇ ਵਿਆਹਾਂ ਦਾ ਸੀਜ਼ਨ ਚੱਲਦਾ ਅਤੇ ਚਲੋ ਆਪਣੇ ਇੰਡੀਆ ਵਾਲੇ ਜਿਹੜੇ ਆਪਣੇ ਬੰਦੇ ਆਪਣੇ ਇੱਧਰ ਦੇ, ਉਹਨਾਂ ਦਾ ਚਲੋ ਹਰੇਕ ਨੂੰ ਇਹ ਦੋ ਦੋ ਤਿੰਨ ਤਿੰਨ ਵਿਆਹ ਨੇ ਅਤੇ ਜ਼ਿਆਦਾਤਰ ਬਾਹਰ ਵਾਲੇ ਬੰਦੇ ਨੂੰ ਜ਼ਿਆਦਾ ਸ਼ੌਂਕ ਹੁੰਦਾ, ਵਿਆਹ ਦਾ ਚਾਅ ਹੁੰਦਾ ਵੀ ਛੁੱਟੀ 'ਚ ਕੋਈ ਨਾ ਕੋਈ ਪ੍ਰੋਗਰਾਮ ਆ ਜਾਵੇ, ਬੰਦਾ ਬਹਾਨੇ ਨਾਲ ਰਿਸ਼ਤੇਦਾਰਾਂ ਨੂੰ ਮਿਲ ਮੁਲ ਲੈਂਦਾ ਅਤੇ ਨਾਲੇ ਚਲੋ ਫਨ ਫਨ ਹੋ ਜਾਂਦਾ ਅਤੇ ਵਧੀਆ ਜੀ। ਪਰਦੇਸਾਂ 'ਚ ਤਾਂ ਨਹੀਂ ਲੱਭਦੇ ਹੈ ਅਤੇ ਔਰ ਪੰਜਾਬ 'ਚ ਹੀ ਆ ਸਭ ਕੁਛ ਮਿਲਦਾ। ਅਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਪੈਲਸ ਘੁਮਾਉਂਦੇ ਹਾਂ, ਨਾਲੇ ਦਿਖਾਉਂਦੇ ਹਾਂ ਵਿਆਹ। ਜੁੜੇ ਰਹੋ ਨਾਲ, ਤੁਹਾਨੂੰ ਵਿਆਹ ਸਾਰਾ ਆਪਾਂ ਫੋਨ 'ਤੇ ਦਿਖਾ ਦੇਣਾ। ਅਤੇ ਆਓ ਚੱਲੀਏ ਜੀ ਅੰਦਰ ਨੂੰ ਅਤੇ ਦਿਖਾਉਂਦੇ ਹਾਂ ਤੁਹਾਨੂੰ ਅੰਦਰ। ਚਲੋ ਲੱਗ ਜਾਓ ਲਾਈਨ 'ਚ। ਤੁਰੋ ਤੁਰੋ ਤੁਰੋ। ਮਿੱਠਾ ਖਾਣ ਨੂੰ ਬੰਦਾ ਨਾ ਜਾਂ ਵੀਡੀਓ ਵਾਡੀਓ ਦੇਖਦਾ ਹੁੰਦਾ ਨਾ, ਜਾਂ ਜੀ ਕਰਦਾ ਬੰਦਾ ਨਹੀਂ, ਜਾਂ ਬੰਦਾ ਆਪ ਹੁੰਦਾ ਕੋਲ ਫੇਰ ਨਹੀਂ ਰੂਹ ਕਰਦੀ। ਹੂੰ
ਪਤਾ ਤੀਨੇ।
ਹੂੰ, ਠੀਕ ਆ। ਲਓ ਜੀ, ਜਵਾਕਾਂ ਨੂੰ ਤਾਂ ਆਉਂਦਿਆਂ ਨੂੰ ਮਿਲ ਗਈ ਆਪਣੀ ਖੁਰਾਕ। ਇੱਧਰ ਆ ਵੈਜ।
ਦੂਆ ਖਾਣਾ।
ਤਾਈ ਤੂੰ ਵੈਜ ਕਿੰਨੀ ਹੋਈ ਫਿਰਦੀ ਅੱਜ?
ਲਿਆ ਜਿਹੜਾ ਕੁਛ ਲੈਣਾ ਤੈਂ।
ਨਹੀਂ, ਵੈਜ ਤਾਂ ਨਹੀਂ ਚਾਹੀਦਾ। ਆ ਭਾਈ ਨੌਨ ਵੈਜ ਵਾਲੇ ਬੰਦੇ ਖੜੇ।
ਕਿਹੜਾ ਵਾ ਆਹ ਵਾਲਾ ਤੋਂ ਨਾ ਦਿਖ ਨਹੀਂ ਰਹੀ। ਸ਼ੁਰੂ ਨਹੀਂ ਕਰੀ।
ਹਮ, ਨਹੀਂ ਬਹੁਤ ਆ ਯਾਰ, ਪਹਿਲਾਂ ਚੈੱਕ ਕਰ ਲਈਏ।
ਸ਼ਾਨ ਦੇਖੋ ਕਿ ਤੈਨੂੰ ਟੇਸਟੀ ਲੱਗੂਗੀ।
ਸਹੀ ਆ। ਆ ਥੋੜ੍ਹਾ ਜਿਹਾ ਆਮਲੇਟ ਵੀ ਰੱਖ ਦੇ ਯਾਰ,
ਇਹਨਾਂ ਇਹ ਚੱਕ ਲਓ।
ਆਮਲੇਟ ਹੋਰ ਰੱਖ ਦੇ, ਜਵਾਕ ਖਾ ਲੈਣਗੇ। ਥੋੜ੍ਹਾ ਜਿਹਾ ਰੱਖ ਦੇ,
ਲੈ ਮੈਂ ਥੋੜਾ ਜਿਹਾ ਖਾ ਲੈਂਦੀ ਹਾਂ।
ਵੱਢ ਲੈ ਇਹਨੂੰ ਥੋੜ੍ਹਾ ਜਿਹਾ। ਓਕੇ ਵੀਰ, ਧੰਨਵਾਦ। ਲਓ ਜੀ, ਤਾਈ ਨੂੰ ਸਾਡੀ ਨੂੰ ਲੱਭ ਗਿਆ ਆਉਂਦੀ ਨੂੰ ਟੇਬਲ। ਲੈ ਵੀ ਤਾਈ, ਆ ਤਾਂ ਵਧੀਆ ਕੰਮ ਕਰ ਲਿਆ। ਟੇਬਲ ਤਾਂ ਪਰ ਹੋਰ ਵੀ ਖਾਲੀ ਪਏ ਆ, ਹਲੇ ਤਾਂ ਬੰਦੇ ਘੱਟ ਆਏ ਆ।
ਨਾ ਆ ਰਹੇ।
ਆਨੰਦ ਕਾਰਜ ਕਰਾਉਣ ਗਏ ਹੋਏ ਜੀ, ਆਪਾਂ ਪਹੁੰਚ ਗਏ ਸਿੱਧੇ ਚਾਹ ਤੇ।
ਬਾਹਰ ਬਸ ਹੁਣ ਚੱਲੇ ਤਾਂ ਹੈ ਬਾਹਰ ਨੂੰ। ਕੀ ਨੀਨੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸ਼ਾਨ, ਤੂੰ ਵੀ ਬੁਲਾ ਵੀ ਸਤਿ ਸ੍ਰੀ ਅਕਾਲ।
ਸ਼ਾਨ, ਸਤਿ ਸ੍ਰੀ ਅਕਾਲ ਬੁਲਾਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬੁਲਾ ਭਾਈ ਤੂੰ ਵੀ ਭਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਏ ਚਲੋ ਚੱਲੀਏ ਬਾਹਰ ਨੂੰ।
ਹਾਂਜੀ ਹਾਂਜੀ।
ਚਲੋ, ਕੌਫੀ ਤਾਂ ਨੀ ਲੈਣੀ? ਕੌਫੀ
ਟਿੰਗਲ ਟਿੰਗਲ।
ਆ ਜਾ।
ਆਪਣਾ ਬੱਚੇ ਦੇ
ਹੂੰ ਲੋ ਜੀ, ਇੱਧਰ ਕੌਫੀ ਵਾਲਾ ਸਿਸਟਮ ਆ।
ਇੱਧਰ ਇੱਧਰ ਆ।
ਇੱਧਰ ਗਿਆ ਕੌਫੀ ਆ। ਚੱਲ ਇੱਧਰ ਗਿਆ ਫਿਰ ਇੱਧਰ ਨੂੰ ਵੀ ਦਿਖਾ ਹੁਣ ਭਾਈ ਤੁਹਾਨੂੰ। ਹਲੀਨ ਘੁਮਾਊ ਗਿਆ ਕੁਛ ਪਿਆ
ਆ ਇੱਧਰ ਖਾਣੇ ਦਾ ਹੈ।
ਖਾਣੇ ਦਾ। ਇੱਧਰ ਆ ਨੌਨ ਵੈਜ ਆ, ਚਿਕਨ ਵਗੈਰਾ ਪਈ ਆ, ਆਮਲੇਟ,
ਉਰੇ ਕਿਆ ਹੈ?
ਉਧਰ ਮੀਟ ਆ।
ਸੌਸ ਆ।
ਆਹ ਸੌਸ ਆ, ਹਾਂ
ਆ ਵੀ ਸੌਸ।
ਆ ਵੀ ਸੌਸ ਆ। ਪਨੀਰ ਦੇ ਪਕੌੜੇ ਆ, ਬ੍ਰੈਡ ਪਕੌੜਾ ਆ, ਪਾ ਆ ਭਾਈ ਸ਼ਿਮਲਾ ਮਿਰਚ ਵਾਲੇ ਨੇ।
ਆ ਸਾਰਾ ਖਾਣੇ ਦਾ ਹੈ।
ਹਾਂਜੀ, ਆ ਗੋ ਪਾਲਕ ਦੇ ਨੇ ਤੇ ਆ ਗੋਭੀ ਦੇ ਆ।
ਟੇਸਟੀ ਬਈ। ਮੈਂ ਚਾਕਲੇਟ ਵਾਲੀ ਟੇਸਟੀ ਨਹੀਂ, ਚਾਕਲੇਟ ਵਾਲੀ ਟੇਸਟੀ ਨਹੀਂ ਹੈਗੀ।
ਹੂੰ ਉਹ ਤਾਂ ਚਾਕਲੇਟ ਵਾਲੀ ਪੇਸਟ ਨਹੀਂ ਹੈਗੀ।
ਮੰਮਾ, ਇਹ ਪਹਿਲਾਂ ਖਾਂਦੀ ਸੀ।
ਚਮਚਮ
ਅਗਰ ਅਬੇ ਟੇਸਟੀ ਹੋ।
ਨਾ ਪੁੱਤ, ਚਮਚਮ ਇਹ ਰਸਗੁੱਲਾ ਹੁੰਦਾ ਜਿਵੇਂ ਗੁਲਾਬ ਜਾਮਣ, ਉਹਨਾਂ ਦਾ ਭਾਈ ਇਹ ਚਮਚਮ।
ਆ ਆ ਤਾਂ ਪਲੇਟ
ਆਹ ਭਾਈ ਇਹ ਚਾਕਲੇਟ ਵਾਲੀ ਤੇਰੀ ਪੇਸਟੀ।
ਤਾਂ
ਆਜਾ ਹੋਰ ਵਿਆਹ ਦਿਖਾਈਏ, ਦਿਖਾਈਏ ਭਾਈ ਵਿਆਹ ਕਿਵੇਂ ਹੁੰਦਾ ਹੈ।
ਵਨ ਦਵਾ ਦੋ।
ਹਾਂ ਪੋਪਕੋਰਨ ਆ, ਚੱਲ ਤੈਨੂੰ ਪੋਪਕੋਰਨ ਦਵਾ ਦਿੰਦੇ ਆ। ਉਹਦੇ ਢੋਲੀ ਨਾਲ ਹੀ ਆ ਗਏ ਭਾਈ, ਢੋਲੀ ਆ ਗਏ ਮੇਰੇ ਖਿਆਲ 'ਚ ਜੀ, ਆਨੰਦ ਕਾਰਜ ਹੋ ਗਏ। ਚਲੋ ਦੇਖੀਏ ਬਾਹਰ ਜਾ ਕੇ। ਲਓ ਜੀ, ਵੱਜ ਗਏ ਬਾਹਰ ਢੋਲ ਜੀ। ਤੇ ਇੱਧਰ ਲੱਗੀ ਹੈ ਜੀ ਸਟੇਜ, ਜਿੱਥੇ ਮੇਰੇ ਖਿਆਲ 'ਚ ਆਰਕੈਸਟਰਾ ਵਾਲੇ ਜਾਂ ਡੀ ਜੇ ਵਾਲਿਆਂ ਦਾ ਸਿਸਟਮ ਇੱਧਰ ਕਰਿਆ ਹੋਇਆ, ਤੇ ਮੁੰਡਾ ਕੁੜੀ ਦਾ ਬੈਠਣ ਦਾ ਜਿੱਥੇ ਸ਼ਗਨ ਪਾਉਣਾ ਉਹ ਕਰਿਆ ਜੀ ਸਾਈਡ ਤੇ।
ਮੌਸਮ ਵਧੀਆ ਜੀ, ਧੁੱਪ ਚੜੀ ਹੋਈ ਅੱਜ, ਬਹੁਤ ਸੋਹਣਾ ਮੌਸਮ ਹੋਇਆ ਵਾ। ਤੇ ਸਵੇਰੇ ਠੰਡ ਸੀ, ਪਰ ਹੁਣ ਆ ਧੁੱਪ ਨਾਲ ਸਹੀ ਹੋ ਗਿਆ ਮੌਸਮ। ਵੈਸੇ ਹਵਾ ਠੰਡੀ ਚੱਲਦੀ ਸੀ ਸਵੇਰੇ, ਹਵਾ ਹੁਣ ਵੀ ਚੱਲਦੀ ਆ। ਹੁਣ ਜਾਣੀ ਪਹਿਲਾਂ ਜਿੰਨੀ ਠੰਡ ਮਹਿਸੂਸ ਨਹੀਂ ਹੋ ਰਹੀ। ਠੀਕ ਆ, ਬਹੁਤ ਵਧੀਆ ਮੌਸਮ ਅੱਜ। ਲੋ ਜੀ ਭਾਈ, ਸਾਡੇ ਹਰਲੀਨੇ ਨੇ ਕਿਆ ਖਾਣਾ? ਪੋਪਕੋਰਨ।
ਤੈਨੂੰ ਕਿਹਾ ਯਾਰ, ਖੜ ਜਾ ਉਰੇ। ਬਾਬਾ, ਉਰੇ ਵੀ ਚਿਪ ਚਿਪ ਤਾਂ ਲੱਗਿਆ ਪਿਆ ਉਰੇ ਵੀ।
ਬਾਈ ਆ ਪਾਈ ਯਾਰ, ਪੋਪਕੋਰਨ ਦੇ ਨਾ ਯਾਰ ਜਵਾਕ ਨੂੰ।
ਮੈਨੂੰ ਆਫੇ ਵਿੱਚ ਖਾਣੇ।
ਹਾਂ ਬੋਤਲ ਲਿਫਾਫੇ ਦਊ ਪਾ ਕੇ। ਉਹਦੇ ਆ ਪਾਇਆ ਹੋਈ ਵੀ ਆ, ਹੁਣ ਪਤਾ ਨਹੀਂ ਕਿਸੇ ਹੋਰ ਦਾ ਨਾ ਹੋਵੇ। ਉਹਦੇ ਬਾਈ ਬਤੋ, ਉਹਦੇ ਉਧਰ ਗੋਲ ਗੱਪੇ ਵੀ ਚੱਲ ਪਏ ਭਾਈ।
ਚਲੋ ਜੀ, ਲੈ ਵੀ ਇੱਧਰ ਸ਼ਾਨ ਸ਼ਾਨ ਹੋਗਾ ਹੁਣ। ਸਤਿ ਸ੍ਰੀ ਅਕਾਲ ਬਾਈ, ਜਿੰਨੀ ਵਾਰ ਸਤਿ ਸ੍ਰੀ ਅਕਾਲ ਬੁਲਾ ਕੇ ਸਮਾਨ ਚੱਕਦਾ ਮੁੰਡਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਚੱਕਦਾ ਚੱਕਦਾ ਸ਼ਾਨ ਨੇ ਚੱਕ। ਲੋ ਜੀ, ਪੈਲਸ ਬੜਾ ਸੋਹਣਾ।
ਅੰਨਾ ਸੋਹਣਾ
ਹਾਂ, ਬਹੁਤ ਸੋਹਣਾ, ਡੈਕੋਰੇਸ਼ਨ ਬੜੀ ਸੋਹਣੀ ਕਰੀ ਹੋਈ ਆ।
ਡੈਕੋਰੇਸ਼ਨ ਵੀ ਇੰਨਾ ਸੋਹਣਾ ਹੈ।
ਹਾਂ ਭਾਈ, ਡੈਕੋਰੇਸ਼ਨ ਵੀ ਇੰਨਾ ਸੋਹਣਾ।
ਸਾਰਾ ਕੁਝ ਲੱਗਿਆ ਵਾ।
ਹਾਂ
ਆ ਆ ਵਿਆਹ ਦਾ
ਹਾਂ, ਆ ਦੇਖ ਇੱਧਰ ਡੋਸਾ ਵੀ ਚੱਲਦਾ ਹੈ, ਗੋਲ ਗੱਪੇ ਚੱਲਦੇ ਹੈ, ਇੱਧਰ ਫਰੂਟ ਚਾਟ।
ਫਰੂਟ ਚਾਟ।
ਹਾਂ, ਇੱਧਰ ਡੋਸਾ ਚੱਲਦਾ ਭਾਈ, ਆਹ ਦੇ ਡੋਸਾ ਬਣਾਉਣ ਲੱਗਿਆ ਹੋਇਆ ਭਾਈ। ਆਹ ਦੇਖ, ਇਹਨੂੰ ਕਹਿੰਦੇ ਡੋਸਾ। ਤੇ ਇੱਧਰ ਟਿੱਕੀ।
ਪਾਪਾ ਲੈਣਾ ਤੁਸੀਂ ਦੱਸ।
ਨਾ ਬਸ ਤੈਂ ਖਾਣਾ? ਹਾਂ ਚੱਲ ਫਿਰ ਆ ਜਾ, ਜੇ ਨਹੀਂ ਖਾਣਾ ਆ ਜਾ। ਲੋ ਜੀ, ਇੱਧਰ ਨੋਨ ਵੈਜ ਚੱਲਦਾ।
ਅੱਗੇ ਵੀ ਬੇਨਤੀ ਹੈ ਭਾਈ, ਤੁਸੀਂ ਲੜਾਈ 'ਚ ਸੌਣ ਲੱਗੇ ਹੋਣੀ ਹੈ, ਤਾੜੀ ਮਾਰਨੇ 'ਚ ਪਿੱਛੇ ਨਾ ਰਿਹਾ ਕਰੋ। ਨਾਲੇ ਬਾਈ ਜੀ, ਜਿਹਨੂੰ ਜ਼ਿਆਦਾ ਚੜ੍ਹਦੀ ਹੈ ਥੋੜੀ ਜਿਹੀ ਪਤਲੀ ਕਰਕੇ ਪੀ ਲਿਓ, ਜਿਹਨੂੰ ਨਹੀਂ ਚੜ੍ਹਦੀ ਥੋੜੀ ਜਿਹੀ ਗਾੜ੍ਹੀ ਕਰਕੇ ਪੀ ਲਿਓ, ਕਿਉਂਕਿ ਪੇਟ ਦੇ ਕੀਟਾਣੂ ਕਟਾਣੂ ਮਰਦੇ ਨੇ, ਮੌਸਮ ਚੇਂਜ ਹੋ ਰਿਹਾ ਹੈ। ਵੈਸੇ ਬੰਦੇ ਨੂੰ ਸ਼ਰਾਬ ਪੀਣੀ ਨਹੀਂ ਚਾਹੀਦੀ ਕਿਉਂਕਿ ਸਿਹਤ ਲਈ ਹਾਨੀਕਾਰਕ ਹੈ। ਮੈਂ ਵੀ ਪਿੱਛੇ ਜੇ ਜ਼ਿਆਦਾ ਸ਼ਰਾਬ ਪੀ ਲਈ, ਸਵਰਗਾਂ ਨੂੰ ਚਲੇਗਾ। ਉੱਥੇ ਕੀ ਦੇਖਿਆ, ਪੰਜਾਬ ਪੁਲਿਸ ਨੇ ਨਾਕਾ ਲਾਇਆ, ਮੈਨੂੰ ਘੇਰ ਲਿਆ, ਕਹਿੰਦੇ ਗੱਲ ਸੁਣੋ, ਕਿੱਧਰ ਮੂੰਹ ਚੱਕਿਆ? ਮੈਂ ਕਿਹਾ ਜੀ ਸਵਰਗਾਂ ਨੂੰ ਚੱਲੇ। ਕਹਿੰਦਾ ਠਹਿਰ ਜਾ, ਤੈਨੂੰ ਕੌਮਾਂ ਲੱਭਣ ਭੇਜਦੇ ਆ ਸਵਰਗਾਂ। ਮੈਂ ਜੀ ਕੀ।
ਬਾਈ ਨੇ ਬੜੇ ਸੋਹਣੇ ਸੋਹਣੇ ਡਿਜ਼ਾਈਨ ਬਣਾ ਕੇ ਰੱਖੇ ਨੇ। ਹੈਂ, ਆਹ ਦੇਖੋ ਕਿਆ ਸੋਹਣਾ ਫੁੱਲ ਬਣਾਇਆ ਇਹਦਾ। ਚੌਲ, ਦਾਲ ਆ ਗਏ, ਸਾਗ, ਸ਼ਾ- ਉਹ ਪਾਲਕ ਪਨੀਰ। ਆਹੋ ਸਾਗ ਹੀ ਰੱਖ ਲਓ ਦੇਸੀ ਭਾਸ਼ਾ 'ਚ। ਪਨੀਰ ਨੌਨ ਵੈਜ ਆ ਗਿਆ ਜੀ। ਕਿਆ ਲੈਣਾ ਹਰਦੀਨ? ਆਈਸਕ੍ਰੀਮ ਲੈਣੀ? ਆਹ ਤਾਂ ਖਾ ਲਾ ਪੁੱਤ ਪਹਿਲਾਂ, ਆਹ ਖਾ ਲਾ, ਬਾਅਦ ਚ ਖਾ ਲਈ। ਜਾਂ ਫਿਰ ਤੈਨੂੰ ਬਾਅਦ ਚ ਉੱਥੇ ਰੱਖ ਕੇ ਇਹਨੂੰ ਟੇਬਲ ਪਰ।
ਅੱਗੇ ਮੇਰੇ ਕੋਲ ਆ ਜਾ।
ਲੋ ਜੀ, ਸਹਿਜ ਦਾਲ ਬਹੁਤ ਪਾ ਲਿਆ ਆ। ਸਹਿਜ ਸਾਰੀ ਖਾਣੀ ਪੈਣੀ, ਛੱਡਣੀ ਨਹੀਂ। ਅੱਛਾ, ਜਿੰਨੀ ਤੈਂ ਦਾਲ ਪਾਈ ਹੋਈ ਹੈ, ਡੋਲ ਵੀ ਨਾ ਲਈ।
ਠੀਕ ਹੈ ਜੀ।
ਐਨੀ ਨਹੀਂ ਪਾ ਕੇ ਲਈ ਜਾਂਦੀ ਦਾਲ, ਘੱਟ ਪਾਈ ਦੀ ਹੁੰਦੀ ਆ।
ਠੀਕ ਹੈ ਜੀ।
ਕਹਿੰਦਾ ਠੀਕ ਆ ਜੀ। ਤੇ ਲੋ ਜੀ, ਰਿਸ਼ਤੇਦਾਰ ਤਕਰੀਬਨ ਤਕਰੀਬਨ ਲੰਘ ਗਏ ਜੀ ਸਾਰੇ, ਉਹ ਕੁਛ ਕੁ ਰਹਿ ਗਏ ਤੇ ਆਪਾਂ ਹੁਣ ਵਿਦਾ ਕਰਕੇ ਜਾਵਾਂਗੇ ਕੁੜੀ ਨੂੰ। ਤੇ ਲੋ ਵੀ ਆ ਝਾੜੂ ਵਾਲੇ ਵੀ ਆ ਗਏ, ਸਮਾਨ ਸਮੂਨ ਲੱਗ ਗਏ ਇਕੱਠਾ ਕਰਨ। ਸੋਹਣਾ ਟਾਈਮ ਨਾਲ ਨਿਬੜ ਗਿਆ ਜੀ ਪ੍ਰੋਗਰਾਮ, ਬਹੁਤ ਵਧੀਆ ਹੋਇਆ ਪ੍ਰੋਗਰਾਮ। ਤੇ ਲੋ ਜੀ, ਬਾਕੀ ਹੁਣ ਆਪਾਂ ਉਡੀਕਦੇ ਹਾਂ, ਬਾਹਰ ਉਡੀਕ ਕਰ ਰਹੇ ਹਾਂ ਤੇ ਮੁੰਡਾ ਕੁੜੀ ਅੰਦਰ ਜੀ ਰੋਟੀ ਖਾਣ ਨੂੰ ਗਏ ਆ। ਹੁਣ ਰੋਟੀ ਖਾਏ ਤੋਂ ਬਾਅਦ ਕਰਾਂਗੇ ਜੀ ਵਿਦਾਈ ਤੇ ਉਹਦੇ ਬਾਅਦ ਆਪਾਂ ਚੱਲਾਂਗੇ ਜੀ ਘਰ ਨੂੰ।
ਵੱਜੀਆਂ ਵੇੜੇ ਵਿੱਚ ਸ਼ਹਿਨਾਈਆਂ ਸਖੀਆਂ ਗਲੀ ਗਾਵਣ ਆਈਆਂ, ਜੰਮਦੀਆਂ ਹੋ ਕਰਾਈਆਂ ਬਾਬਲਾ।
ਵਾਹਿਗੁਰੂ।